ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੇਵ ਸਿੰਘ ਸਰਜਾ ਸਰਸਾ, ਮੇਰੇ ਨਾਲ ਬੀਬਾ ਮਨਦੀਪ ਕੌਰ ਜੀ ਤੇ ਸਰਦਾਰ ਸੁਰਿੰਦਰ ਸਿੰਘ ਜੀ ਖੜੇ ਹਨ। ਇਸ ਟਾਈਮ ਤੇ ਅਸੀਂ ਮੋਹਾਲੀ ਅੱਠ ਫੇਸ ਗੁਰਦੁਆਰਾ ਅੰਬ ਸਾਹਿਬ, ਜੋ ਕਿ ਸਤਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਇਹ ਇਤਿਹਾਸਕ ਸਥਾਨ ਹੈ, ਇਸ ਗੁਰੂ ਘਰ ਦੇ ਵਿੱਚ ਖੜੇ ਹਾਂ। ਔਰ ਮੈਂ ਕਿ ਅਸੀਂ ਗੁਰੂ ਚਰਨਾਂ ਦੇ ਵਿੱਚ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਆਪ ਸਭ ਨੂੰ ਪਤਾ ਹੈ ਕਿ ਭਾਈ ਪ੍ਰਿਤਪਾਲ ਸਿੰਘ ਵਾਸੀ ਨਵਾਂ ਗਾਂਵ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ ਤੋਂ ਉਠਾ ਕੇ ਲੈ ਗਏ ਸਨ ਤੇ ਉਸ ਦੇ ਉੱਤੇ ਬਹੁਤ ਤਸ਼ੱਦਦ ਤੇ ਜ਼ੁਲਮ ਕੀਤਾ। ਉਸ ਤੋਂ ਬਾਅਦ ਕੋਈ ਵੀ ਇਲਾਜ ਦੀ ਸਹੂਲਤ ਨਾ ਦਿੱਤੀ ਗਈ ਡਾਕਟਰਾਂ ਵੱਲੋਂ ਵੀ, ਤੇ ਬਾਅਦ ਦੇ ਵਿੱਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਪਹੁੰਚ ਕਰਨ ਤੇ ਹਾਈ ਕੋਰਟ ਦੇ ਜੱਜ ਸਾਹਿਬਾਨ ਨੇ ਜਿਹੜਾ ਬਹੁਤ ਵਧੀਆ ਉਹਦਾ ਇਲਾਜ ਕਰਨਾ ਸ਼ੁਰੂ ਕੀਤਾ। ਤੇ ਹੁਣ ਅਸੀਂ ਗੁਰੂ ਚਰਨਾਂ ਦੇ ਵਿੱਚ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਆਪ ਨੂੰ ਇਹ ਦੱਸਦਿਆਂ ਮੈਂ ਖੁਸ਼ੀ ਮਹਿਸੂਸ ਕਰ ਰਹੇ ਹਾਂ ਅਸੀਂ ਕਿ ਗੁਰੂ ਨੇ ਕਿਰਪਾ ਕੀਤੀ ਆ ਕਿ ਪੀਜੀਆਈ ਚੰਡੀ ਤੇ ਅਸੀਂ ਹੁਣ ਗੁਰੂ ਮਹਾਰਾਜ ਦੇ ਚਰਨਾਂ 'ਚ ਸ਼ੁਕਰ ਪਹੁੰਚੇ ਹਾਂ। ਮੈਂ ਦੱਸਣਾ ਚਾਹੁੰਦਾ ਕਿ ਪਰਿਵਾਰ ਵੀ, ਉਹ ਲੜਕੇ ਦੇ ਮਾਤਾ ਜੀ ਵੀ ਤੇ ਪਰਿਵਾਰ ਆ ਰਿਹਾ ਸੀ, ਲੇਕਿਨ ਤੁਰਨ ਲੱਗੇ ਤੇ ਉਸ ਤੋਂ ਵੀ ਅੱਗੇ ਖੁਸ਼ੀ ਦੀ ਗੱਲ ਕਿ ਲੜਕੇ ਨੂੰ ਆਪਰੇਸ਼ਨ ਥੀਏਟਰ ਵਿੱਚੋਂ ਸ਼ਿਫਟ ਕਰਨ ਵਾਸਤੇ ਆਦੇਸ਼ ਆ ਗਿਆ ਕਿ ਤੁਸੀਂ ਜਲਦੀ ਆ ਕੇ ਉਹਨੂੰ ਕਮਰੇ ਦੇ ਵਿੱਚ ਜਿਹੜਾ ਵਾਰਡ ਦੇ ਵਿੱਚ ਜਿਹੜਾ ਉੱਥੇ ਕਮਰੇ ਦੇ ਵਿੱਚ ਇਲਾਜ ਕਰਨ ਵਾਸਤੇ ਆਪਰੇਸ਼ਨ ਥੀਏਟਰ ਵਿੱਚੋਂ ਸ਼ਿਫਟ ਕਰਨਾ, ਜਿਸ ਕਰਕੇ ਉਹ ਆ ਨਹੀਂ ਸਕੇ। ਅਸੀਂ ਗੁਰੂ ਮਹਾਰਾਜ ਦਾ ਜਿੱਥੇ ਸਫਲ ਆਪਰੇਸ਼ਨ ਦੀ ਅਰਦਾਸ ਕੀਤੀ ਆ, ਉਸ ਦੇ ਨਾਲ ਨਾਲ ਇਹ ਵੀ ਅਰਦਾਸ ਕੀਤੀ ਆ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਜਲਦੀ ਤੋਂ ਜਲਦੀ ਸਰੀਰਕ ਤੰਦਰੁਸਤੀਆਂ ਬਖਸ਼ਿਸ਼ ਕਰੋ ਤੇ ਉਹ ਆਪਣੇ ਪਰਿਵਾਰ ਦੇ ਵਿੱਚ ਘਰ ਜਾਣ। ਤੀਸਰੀ ਅਰਦਾਸ ਤੀਸਰਾ ਤੀਸਰੀ ਬੇਨਤੀ ਅਸੀਂ ਇਹ ਵੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਇਸ ਮੋਰਚੇ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰੋ ਅਤੇ ਜਿਹੜਾ ਬੱਚਾ ਇੱਥੇ ਸ਼ਹੀਦੀ ਪ੍ਰਾਪਤ ਕਰ ਗਿਆ ਤੇ ਜਿਹੜੇ ਸਾਥੀ ਹੋਰ ਵੀ ਇਸ ਤੇ ਸ਼ਹੀਦੀ ਪਾ ਗਏ ਨੇ, ਉਹਨਾਂ ਸਾਰਿਆਂ ਦੀ ਜਿਹੜੀ ਆ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ, ਪੰਥ ਤੇ ਇਸ ਮੋਰਚੇ ਦੀਆਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਇਹ ਵੀ ਅਰਦਾਸ ਕੀਤੀ ਆ। ਇਹਦੇ ਨਾਲ ਮੈਂ ਸੰਸਾਰ ਭਰ ਵਿੱਚ ਇਸ ਮੋਰਚੇ ਦੇ ਨਾਲ ਹਮਦਰਦੀ ਰੱਖਣ ਵਾਲੇ ਸਮੂਹ ਧਰਮਾਂ ਦੇ ਵੀਰਾਂ ਨੂੰ ਬੇਨਤੀ ਕਰਦਾ, ਭੈਣਾਂ ਨੂੰ, ਬੱਚਿਆਂ ਨੂੰ ਬੇਨਤੀ ਕਰਦਾ ਕਿ ਭਾਈ ਤੁਸੀਂ ਵੀ ਸਾਰੇ ਰਲ ਕੇ ਆਪੋ ਆਪਣੀ ਜੋ ਪ੍ਰਭੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਆ ਕਿ ਜਿੱਥੇ ਜਿਸ ਤਰ੍ਹਾਂ ਭਾਈ ਪ੍ਰਿਤਪਾਲ ਸਿੰਘ ਦਾ ਜਿਹੜਾ ਆਪਰੇਸ਼ਨ ਹੈ ਉਹ ਸਫਲ ਹੋਇਆ ਅਤੇ ਅੱਗੇ ਜਲਦੀ ਤੋਂ ਜਲਦੀ ਉਹਨੂੰ ਸਰੀਰਕ ਤੰਦਰੁਸਤੀ ਬਖਸ਼ਣ, ਉਹ ਆਪਣੇ ਪਰਿਵਾਰ ਵਿੱਚ ਜਾਵੇ। ਤੀਸਰਾ, ਇਸ ਮੋਰਚੇ ਨੂੰ ਸਫਲਤਾ ਬਖਸ਼ਿਸ਼ ਕਰੇ। ਸਾਰੇ ਹੀ ਇਹ ਅਰਦਾਸ ਕਰੋ, ਸਮੂਹ ਧਰਨਾ ਧਰਮ ਜੋ ਵੀ ਤੁਸੀਂ ਇਸ ਮੋਰਚੇ ਦੇ ਨਾਲ ਹਮਦਰਦੀ ਕਰਦੇ ਰੱਖਦੇ ਹੋ, ਮੇਰੀ ਇਹ ਸਾਰਿਆਂ ਨੂੰ ਅਪੀਲ ਹੈ। ਤੇ ਹੁਣ ਅੱਜ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਜਾ ਰਹੇ ਹਾਂ। ਸੋ ਜਿੱਥੇ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ, ਉੱਥੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬਾਨ ਦਾ, ਵਕੀਲ ਸਾਹਿਬਾਨ ਜਿਨ੍ਹਾਂ ਨੇ ਕੋਰਟ ਵਿੱਚ ਪੇਸ਼ ਹੋ ਕੇ ਪੱਖ ਰੱਖਿਆ ਤੇ ਮਾਨਯੋਗ ਅਦਾਲਤ ਵੱਲੋਂ ਜਿਹੜਾ ਸੀ ਪ੍ਰਿਤਪਾਲ ਦੇ ਇਲਾਜ ਲਈ ਜੋ ਵਾਰੰਟ ਅਫਸਰ ਭੇਜਿਆ, ਉਹ ਵਕੀਲ ਜਿਹੜੇ ਪੇਸ਼ ਹੋਏ ਉਹਨਾਂ ਦਾ ਧੰਨਵਾਦ। ਹਰਿਆਣੇ ਦੇ ਜਿਹੜੇ ਸੱਜਣ ਉੱਥੇ ਖਾਸ ਕਰਕੇ ਰਾਠੀ ਸਾਹਿਬ।